ਜੋ ਵੀਡੀਓ ਚੱਲਦੀ ਪਈ ਸੀਗੀ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਚੱਲਣ ਡਈ ਸੀਗੀ, ਜੋ ਮੁੰਡੇ ਦੀ ਦਸਤਾਰ ਲਾਹੀ ਗਈ ਸੀਗੀ।
ਗੱਲ ਇਹੀ ਵੀ ਸਮਾਨ ਲੈਣ ਆਏ, ਆਪਾਂ ਕਹਿੰਦਾ ਭਾਜੀ ਇਹ ਸਮਾਨ ਨਹੀਂ ਹੈਗਾ, ਠੀਕ ਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਗਾਲ ਕੱਢੀ ਆ, ਗਾਲ ਕੱਢੀ ਆਪਾਂ ਨੂੰ, ਆਪਾਂ ਇਹਨਾਂ ਨੂੰ ਗਾਲ ਕੱਢੀ, ਫਿਰ ਇਹਨਾਂ ਨੇ ਇੱਥੇ ਚਪੇੜ ਮਾਰੀ ਆ ਮੈਨੂੰ।
12 ਜਾਣੇ, 12 ਕੁੱਤੇ ਇਕੱਲੇ ਬੱਚੇ ਨੂੰ ਪੈ ਗਏ ਆ। ਜੇ ਕਹਿੰਦੇ ਨਹੀਂ ਹਲਕੇ ਹੱਡੀ ਰੋੜੀ ਦੇ ਕੁੱਤੇ ਹੁੰਦੇ ਆ, ਉਹ ਕੁੱਤੇ ਸੀਗੇ ਜਿਹੜੇ ਆ ਬੱਚੇ ਨੂੰ ਪੈ ਗਏ ਆ। ਆ ਬੱਚੇ ਨੂੰ ਦੇੜਿਆ, ਇਹਦੀ ਦਸਤਾਰ ਲਾਹੀ ਉਹ ਕੁੱਤਿਆਂ ਨੇ। ਕੁੱਤੇ ਕਵਾਂਗੇ ਅਸੀਂ, ਜਦੋਂ ਸਾਡੀਆਂ ਦਸਤਾਰਾਂ ਦੇ ਉੱਤੇ ਗੱਲ ਆ ਜਾਵੇ ਨਾ, ਤੇ ਫਿਰ ਗੱਲ ਬਹੁਤ ਦੂਰ ਚਲੀ ਜਾਂਦੀ ਆ। ਸਾਡੀ ਪੁਲਿਸ ਬੰਨੀ, ਉਹ ਕਹਿ ਰਹੀ, ਮੈਂ ਨਹੀਂ ਕਹਿ ਰਿਹਾ, ਇੱਕ ਸੁਣਨ ਦੀ ਗੱਲ ਆ ਰਹੀ ਆ ਵੀ ਸਾਡੀ ਪੁਲਿਸ ਤੱਕ ਪਹੁੰਚ ਆ।
ਕੱਲ ਵੀ ਉਹਨਾਂ ਨੇ ਹੋਰ 10-15 ਮੁੰਡੇ ਨੇ ਜੀ, ਉਹਨਾਂ ਨੇ ਸਾਡੇ ਬੱਚੇ ਨੂੰ ਬੜਾ ਮਾਰਿਆ। 10-15 ਜਣੇ ਦਾਤ ਲੈ ਕੇ ਆਏ ਨੇ, ਜਾਨੋਂ ਮਾਰਨ ਦੀ ਧਮਕੀ ਦਿੱਤੀ ਉਹਨੂੰ।
ਕੁਝ ਗੰਦੇ ਲੋਕ ਕਹੂੰਗਾ ਮੈਂ ਉਹਨਾਂ ਨੂੰ, ਜੋ ਕਿ ਇੱਕ ਬੱਚੇ ਨੂੰ ਪੈ ਗਏ 12 10 12 ਜਾਣੇ। ਵੀ ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਆਹ ਬੱਚਾ ਇੱਕ ਦੁਕਾਨ ਤੇ ਕੰਮ ਕਰਦਾ ਸੀਗਾ, ਵੀ ਤੁਸੀਂ ਇਦਾਂ ਦੇ ਕੰਮ ਕਰਦੇ ਹੋ, ਤੁਹਾਨੂੰ ਕਿਹਨੇ ਦਿੱਤਾ ਹਿਦਾਇਤ? ਜੇ ਉਹ ਮੁੰਡੇ ਨੇ ਕਹਿਤਾ ਵੀ ਇਹ ਸਮਾਨ ਨਹੀਂ ਹੈਗਾ, ਵੀ ਤੁਸੀਂ ਇੱਕ 50 ਰੁਪਏ ਪਿੱਛੇ ਪੱਗ ਦੀ ਮੁੱਲ ਪਾਇਆ, ਸਾਡੀ ਪੱਗ ਦਾ, ਦਸਤਾਰ ਦਾ, ਮੁੰਡੇ ਦਾ 50 ਰੁਪਏ ਮੁੱਲ ਹੈ।
ਲੜਾਈ ਦਾ ਕਾਰਨ ਇਹ ਸੀ ਜੀ, ਇਹ ਆਂਡਿਆਂ ਵਾਲੀ ਦੁਕਾਨ ਹੈ, ਇੱਥੋਂ ਕੋਈ ਚਿਕਨ ਦਾ ਕਬਾਬ ਲੈਣ ਆਇਆ, ਉਹਨੇ ਕਿਹਾ ਵੀ ਮੈਨੂੰ 100 ਰੁਪਏ ਵਾਲੀ ਚੀਜ਼ ਚਾਹੀਦੀ। ਉਹਨੇ ਕਿਹਾ 100 ਰੁਪਏ ਵਾਲੀ ਨਹੀਂ ਹੈਗੀ ਭਾਜੀ, ਵੀ ਮੇਰੇ ਕੋਲ 150 ਵਾਲੀ ਹੈ। ਉਹਨੇ ਕਿਹਾ 150 ਵਾਲੀ ਹੈ, ਉਹਨੇ ਅੱਗੇ ਮੇਰੇ ਬੱਚੇ ਦੇ ਚਪੇੜ ਮਾਰਤੀ ਤੇ
ਤੇ ਸਾਡੀ ਸਰਕਾਰ ਨੂੰ ਵੀ ਬੇਨਤੀ ਆ, ਇਦਾਂ ਦੇ ਜਿਹੜੇ ਗੰਦੇ ਲੋਕ ਆ, ਇਹਨਾਂ ਦੇ ਉੱਤੇ ਬਣਦੀ ਕਾਰਵਾਈ ਚਾਹੀਦੀ ਹੈਗੀ ਆ।
10-15 ਬੰਦੇ ਲਿਆਏ ਆ, ਫਿਰ ਮੇਰੇ ਮੁੰਡੇ ਨੂੰ ਦੁਕਾਨ 'ਚ ਘਸੀਟ ਕੇ ਸੜਕ ਦੇ ਉੱਤੇ ਲਿਆ ਕੇ ਮਾਰਿਆ ਹੈ ਮੇਰੇ ਬੱਚੇ ਨੂੰ। ਉਹਦੀ ਪੱਗ ਲਾਹੀ ਹੈ, ਵੀਡੀਓ ਬਣੀ ਹੈ, ਸਾਰਾ ਵੀਡੀਓ ਬਣੀ ਹੈ। ਮਾਰਕੀਟ ਸਾਰੀ ਵਿੱਚ ਤੇ ਜਿਹੜੇ 10-15 ਬੰਦੇ ਆਏ ਨੇ, ਉਹਨਾਂ ਨੇ ਇੰਨਾ ਮਾਰਿਆ, ਇੰਨਾ ਮਾਰਿਆ, ਕੁਝ ਕਹਿਣ ਦੀ ਗੱਲ ਨਹੀਂ, ਜਾਨੋਂ ਮਾਰਨ ਦੀ ਧਮਕੀ ਦਿੱਤੀ।
ਨਾਲ ਹੀ ਅਜੇ ਗੱਲ ਹਜੇ ਸਾਡੀ ਨਿਬੜੀ ਨਹੀਂ, ਆਂਦੇ ਇਹਨਾਂ ਨੇ ਭਾਜੀ ਨੂੰ ਵੀ ਧੱਕੇ ਮਾਰੇ, ਭਾਈ ਦੇ ਵੀ ਮਾਰੇ ਆ। ਉਸ ਤੋਂ ਬਾਅਦ ਮੇਰੇ ਬਾਲ ਬੂਲ ਪੱਟੇ, ਕੇਸ ਪੱਟੇ, ਏਦਾਂ ਕੇਸ ਫੜ ਕੇ ਐ ਲੱਤਾਂ ਮਾਰਦੇ ਪਏ, ਢਿੱਡ 'ਚ ਲੱਤਾਂ ਮਾਰੀਆਂ, ਕੇਸ ਪੱਟੇ, ਪੱਗ ਪੈਰਾਂ 'ਚ ਰੁਲਦੀ ਪਈ ਆ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਵੀਡੀਓ ਚੱਲਦੀ ਪਈ ਸੀਗੀ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਚੱਲਣ ਡਈ ਸੀਗੀ, ਜੋ ਮੁੰਡੇ ਦੀ ਦਸਤਾਰ ਲਾਹੀ ਗਈ ਸੀਗੀ, ਜੋ ਕਿ ਹੁਣ ਅਸੀਂ ਉੱਥੇ ਪਹੁੰਚ ਚੁੱਕੇ ਆ ਜਿਹੜੇ ਆਂਡਿਆਂ ਵਾਲੀ ਦੁਕਾਨ ਦੇ ਉੱਤੇ ਇੱਕ ਬੱਚੇ ਦੀ ਦਸਤਾਰ ਲਾਹੀ ਗਈ ਸੀਗੀ। 17 18 ਸਾਲ ਦਾ ਬੱਚਾ ਹੈਗਾ। ਕੁਝ ਗੰਦੇ ਲੋਕ ਕਹੂੰਗਾ ਮੈਂ ਉਹਨਾਂ ਨੂੰ, ਜੋ ਕਿ ਇੱਕ ਬੱਚੇ ਨੂੰ ਪੈ ਗਏ 12, 10 12 ਜਾਣੇ, ਵੀ ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਆਹ ਬੱਚਾ ਇੱਕ ਦੁਕਾਨ ਤੇ ਕੰਮ ਕਰਦਾ ਸੀਗਾ, ਵੀ ਤੁਸੀਂ ਇਦਾਂ ਦੇ ਕੰਮ ਕਰਦੇ ਹੋ, ਤੁਹਾਨੂੰ ਕਿਹਨੇ ਦਿੱਤਾ ਇਜਾਜ਼ਤ? ਜੇ ਉਹ ਮੁੰਡੇ ਨੇ ਕਹਿਤਾ ਵੀ ਇਹ ਸਮਾਨ ਨਹੀਂ ਹੈਗਾ, ਵੀ ਤੁਸੀਂ ਇੱਕ 50 ਰੁਪਏ ਪਿੱਛੇ ਪੱਗ ਦੀ ਮੁੱਲ ਪਾਇਆ, ਸਾਡੀ ਪੱਗ ਦਾ, ਦਸਤਾਰ ਦਾ, ਮੁੰਡੇ ਦਾ 50 ਰੁਪਏ ਮੁੱਲ ਹੈ। ਤੇ ਉਹਨਾਂ ਨੂੰ ਅਸੀਂ ਪੁੱਛਣਾ, ਵਾਰਨਿੰਗ ਦੇਣਾ ਚਾਹੁੰਦੇ ਆ ਵੀ ਤੁਸੀਂ ਇਦਾਂ ਦੇ ਕੰਮ ਕਰਦੇ ਹੋ, ਇਹ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਹੈਗੀ ਆ। ਤੇ ਸਾਡੀ ਸਰਕਾਰ ਨੂੰ ਵੀ ਬੇਨਤੀ ਆ, ਇਦਾਂ ਦੇ ਜਿਹੜੇ ਗੰਦੇ ਲੋਕ ਆ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਚਾਹੀਦੀ ਹੈਗੀ ਆ। ਬਾਕੀ ਆਪਾਂ ਮੁੰਡੇ ਦੇ ਮੂੰਹੋਂ ਸੁਣਦੇ ਆ ਕੀ ਹੋਇਆ। ਦੱਸ ਕਾਕਾ ਜੀ ਕੀ ਗੱਲ ਵਾ?
ਬਾਬਾ ਜੀ, ਗੱਲ ਇਹੀ ਹੋਈ ਆ, ਇਹ ਆਏ ਆ ਸਮਾਨ ਲੈਣ।
ਉੱਧਰ ਕਰ।
ਗੱਲ ਇਹੀ ਹੋਈ, ਸਮਾਨ ਲੈਣ ਆਏ, ਆਪਾਂ ਕਹਿੰਦਾ ਭਾਜੀ ਇਹ ਸਮਾਨ ਨਹੀਂ ਹੈਗਾ, ਠੀਕ ਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਗਾਲ ਕੱਢੀ ਆ, ਗਾਲ ਕੱਢੀ ਆਪਾਂ ਨੂੰ, ਆਪਾਂ ਇਹਨਾਂ ਨੂੰ ਗਾਲ ਕੱਢੀ, ਫਿਰ ਇਹਨਾਂ ਨੇ ਇੱਥੇ ਚਪੇੜ ਮਾਰੀ ਆ ਮੇਰੀ। ਚਪੇੜ ਮਾਰ ਕੇ ਅਸੀਂ ਆਪਸ ਚ ਲੜ ਪਏ, ਹੱਥੋਂ ਕੁੱਤੀ ਇਹਨੇ ਮੇਰੇ ਆਪ ਮੁੱਕੇ ਮੱਤੇ ਵਗੈਰਾ ਮਾਰੇ ਆ, ਉਸ ਤੋਂ ਬਾਅਦ ਮੂੰਹ ਮਾ ਸੁੱਜਿਆ ਮੇਰਾ। ਫਿਰ ਇਹ ਚਲ ਗਿਆ, ਮਾਰਕੀਟ ਵਾਲੇ ਆਏ ਛਡਾਣ, ਉਹ ਚਲ ਗਿਆ, ਭੱਜ ਗਿਆ। ਫਿਰ 10-15 ਮਿੰਟ ਭਾਜੀ ਨਾਲ ਗੱਲਬਾਤ ਹੋ ਰਹੀ ਹੈ। ਭਾਜੀ ਕਹਿੰਦੇ ਕੀ ਕੀ ਹੋਇਆ? ਮੈਂ ਕਿਹਾ ਭਾਜੀ ਇੱਦਾਂ ਇੱਦਾਂ ਗੱਲ ਹੋਈ ਆ। ਫਿਰ ਨਾਲ ਹੀ ਇਹ ਗੱਲ ਹਜੇ ਸਾਡੀ ਨਿਬੜੀ ਨਹੀਂ, ਆਂਦੇ ਇਹਨਾਂ ਨੇ ਭਾਜੀ ਨੂੰ ਵੀ ਧੱਕੇ ਮਾਰੇ, ਭਾਈ ਦੇ ਵੀ ਮਾਰੇ ਆ। ਉਸ ਤੋਂ ਬਾਅਦ ਮੇਰੇ ਬਾਲ ਬੂਲ ਪੱਟੇ, ਕੇਸ ਪੱਟੇ, ਏਦਾਂ ਕੇਸ ਫੜ ਕੇ ਐ ਲੱਤਾਂ ਮਾਰਦੇ ਪਏ, ਢਿੱਡ 'ਚ ਲੱਤਾਂ ਮਾਰੀਆਂ, ਕੇਸ ਪੱਟੇ, ਪੱਗ ਪੈਰਾਂ 'ਚ ਰੁਲਦੀ ਪਈ ਆ, ਤੇ ਸਾਰਾ ਕੁਝ ਹੋਇਆ।
ਸੰਗਤ ਜੀ, ਇਹ ਮੁੰਡੇ ਨੂੰ, ਉਹੀ ਮੁੰਡਾ ਇਹ ਜਿਹਦਾ ਕੇਸਾਂ ਤੋਂ ਫੜ ਕੇ 12 ਜਾਣੇ, 12 ਕੁੱਤੇ ਇਕੱਲੇ ਬੱਚੇ ਨੂੰ ਪੈ ਗਏ ਆ। ਜੇ ਕਹਿੰਦੇ ਨੇ ਹਲਕੇ ਹੱਡੀ ਰੋੜੀ ਦੇ ਕੁੱਤੇ ਹੁੰਦੇ ਆ, ਉਹ ਕੁੱਤੇ ਸੀਗੇ ਜਿਹੜੇ ਆ ਬੱਚੇ ਨੂੰ ਪੈ ਗਏ ਆ। ਆ ਬੱਚੇ ਨੂੰ ਦੇੜਿਆ, ਇਹਦੀ ਦਸਤਾਰ ਲਾਹੀ ਉਹ ਕੁੱਤਿਆਂ ਨੇ। ਕੁੱਤੇ ਕਵਾਂਗੇ ਅਸੀਂ, ਜਦੋਂ ਸਾਡੀਆਂ ਦਸਤਾਰਾਂ ਦੇ ਉੱਤੇ ਗੱਲ ਆ ਜਾਵੇ ਨਾ, ਤੇ ਫਿਰ ਗੱਲ ਬਹੁਤ ਦੂਰ ਚਲੀ ਜਾਂਦੀ ਆ। ਸੰਗਤ ਜੀ, ਇਹ ਬੰਦੇ ਦੀ ਦਸਤਾਰ ਲਾਹੀ ਗਈ ਆ। ਆ ਤੁਹਾਡੇ ਸਾਹਮਣੇ ਮੁੰਡਾ ਲੈ ਆਂਦਾ। ਸਾਡੇ ਕੋਲ ਅਫਸਰ ਵੀ ਆਏ ਸੀਗੇ ਮਾਨਯੋਗ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਆ ਅਸੀਂ ਅਫਸਰਾਂ ਨੂੰ। ਡਿਪਟੀ ਸਾਹਿਬ ਨੂੰ ਮੈਂ ਫੋਨ ਕੀਤਾ, ਉਹਨਾਂ ਨੇ ਮੇਰੀ ਬਹੁਤ ਵਧੀਆ ਗੱਲ ਸੁਣੀ ਆ। ਕਹਿੰਦੇ ਬਾਬਾ ਜੀ ਤੁਸੀਂ ਥਾਣੇ ਆਓ ਤੇ ਅਸੀਂ ਤੁਹਾਡੇ ਤੇ ਜੋ ਇਹਨਾਂ ਦੇ ਬਣਦੀ ਕਾਰਵਾਈ ਬੰਦਿਆਂ ਦੇ ਉੱਤੇ ਕਰਾਂਗੇ, ਜੋ ਪਰਚਾ ਬਣਦਾ ਹੀ ਕਰਾਂਗੇ। ਅਸੀਂ ਉਹਨਾਂ ਅਫਸਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।